ਬੀਤੀ ਦੇਰ ਰਾਤ ਗੁਰਦਾਸਪੁਰ ਦੇ ਅਮਾਂਵਵਾੜਾ ਬਾਜ਼ਾਰ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਨੂੰ ਅੱਗ ਲੱਗਣ ਦੇ ਕਰਕੇ ਦੁਕਾਨਦਾਰਾਂ ਦਾ ਭਾਰੀ ਨੁਕਸਾਨ ਹੋਇਆ ਸੀ। ਅੱਜ ਸਾਰੇ ਦੁਕਾਨਦਾਰਾਂ ਨੇ ਇਕੱਠਿਆਂ ਹੋ ਕੇ ਬਿਜਲੀ ਵਿਭਾਗ ਨੂੰ ਦਫ਼ਤਰ ਜਾ ਕੇ ਮੰਗ ਕੀਤੀ ਕਿ ਬਾਜ਼ਾਰ ਦੇ ਅੰਦਰ ਨਵੀਆਂ ਤਾਰਾਂ ਪਾਈਆਂ ਜਾਣ ਤਾਂ ਜੋ ਸ਼ਾਰਟ ਸਰਕਟ ਨਾ ਹੋਵੇ, ਪਰ ਬਿਜਲੀ ਵਿਭਾਗ ਦੇ ਐਕਸੀਅਨ ਦੇ ਵੱਲੋਂ ਦੁਕਾਨਦਾਰਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਗੱਲਬਾਤ ਨਾ ਕਰਨ ਦੇ ਰੋਸ ਦੇ ਵਜੋਂ ਦੁਕਾਨਦਾਰਾਂ ਨੇ ਡਾਕਖਾਨਾ ਚੌਕ ਨੂੰ ਬੰਦ ਕਰਕੇ ਬਿਜਲੀ ਵਿਭਾਗ ਗੁਰਦਾਸਪੁਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਮੰਗ ਕੀਤੀ ਹੈ ਕਿ ਬਿਜਲੀ ਵਿਭਾਗ ਦਾ ਐਕਸੀਅਨ ਜਿਹੜਾ ਹੈ ਦੁਕਾਨਦਾਰਾਂ ਦੇ ਕੋਲੋਂ ਆ ਕੇ ਮਾਫੀ ਮੰਗੇ ਅਤੇ ਬਾਜ਼ਾਰ ਅੰਦਰ ਨਵੀਆਂ ਤਾਰਾਂ ਪਾਈਆਂ ਜਾਣ। ਜਦੋਂ ਤੱਕ ਨਵੀਆਂ ਤਾਰਾਂ ਨਹੀਂ ਪਾਈਆਂ ਜਾਂਦੀਆਂ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਰਾਤ ਜਿਹੜੀ ਆ ਅਮਾਂਵਵਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਉਹਦਾ ਬਹੁਤ ਹੀ ਗਲਤ ਰਵੱਈਆ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰ ਰਹਿੰਦੀ ਆ, ਮੈਂ ਕੀ ਕਰਾਂ, ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, 4 ਤੋਂ 5 ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਆ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਰਤਾਰਾ ਕੀਤਾ, ਐਕਸੀਅਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ। ਮੈਂ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਈ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜਿੰਦਰਾ ਲਾਉਣਾ ਪਿਆ ਤੇ ਜਿੰਦਰਾ ਪਹਿਲਾਂ ਜਿਹੜਾ ਵਾ ਮੈਂ ਲਗਾਵਾਂਗਾ।
ਨਹੀਂ, ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ। ਰਾਤੀ ਕੋਈ ਮੰਦਭਾਗੀ ਘਟਨਾ ਹੋਈ ਹੈ, ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ, ਸਾਡੀਆਂ ਕੇਬਲਾਂ ਇੱਕ ਸਾਈਡ ਤੇ ਹੈ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ, ਉਹ ਬੜੀ ਮਾੜੀ ਗੱਲ ਹੈ। ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ, ਆਲਰੇਡੀ ਐਸਟੀਮੇਟ ਪਾਸ ਹੈ। ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਅਸੀਂ 50 ਦੀਆਂ ਕਰ ਰਹੇ, 50 ਦੀਆਂ 95 ਕਰਾਂਗੇ।
ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ, ਐਸਟੀਮੇਟ ਸਾਡੇ ਪਾਸ ਹੈ, ਸਮਾਨ ਡਰਾ ਹੋਏ ਹੋਇਆ, ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ।
ਇਹਨਾਂ ਦਾ ਕਹਿਣਾ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਸ਼ਾਰਟ ਸਰਕਟ ਹੋਇਆ ਤਾਂ ਅੱਗ ਲੱਗੀ ਆ।
ਨਹੀਂ, ਦੇਖੋ, ਉਹ ਤਾਂ ਤੁਸੀਂ ਨਿਰਪੱਖ ਇਨਕੁਆਇਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁਟ ਆਈ, ਮੈਂ ਆਪ ਮੌਕੇ ਤੇ ਨਹੀਂ ਗਿਆ, ਜੋ ਮੇਰੇ ਕੋਲ ਰਿਪੋਰਟ ਆਈ ਹੈ, ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ ਕੋਈ, ਮੀਟਰ ਦੂਜੀ ਪਾਸੇ, ਮੀਟਰ ਦੂਜੇ ਸਾਈਡ ਲੱਗਾ ਹੋਇਆ।
ਤੁਹਾਡੇ ਵੱਲੋਂ ਇਹਨਾਂ ਦਾ ਇਲਜ਼ਾਮ ਹੈ ਕਿ ਤੁਹਾਡੇ ਵੱਲੋਂ ਅਪਸ਼ਬਦੀ ਵੀ ਬੋਲੀ ਗਈ ਹੈ ਦੁਕਾਨਦਾਰ ਨਾਲ ਜੀ।
ਨਹੀਂ, ਮੇਰੇ ਵੱਲੋਂ ਨਹੀਂ, ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ, ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ। ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ ਚਾਹੀਦਾ।
ਇੱਕ ਜਲਵਾ।